ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਲਓ ਜੀ, YouTube ਤੇ ਆਪਣ ਕਰ ਲਓ ਸਬਸਕ੍ਰਾਈਬ। ਅੱਜ ਆਪਾਂ ਨਵੀਂ ਨਵੀਂ ਗੱਲ ਉੱਡੀ ਆ, ਇੱਕ ਮੈਡਮ ਪੈਂਤੀ ਲੱਖ ਖਾ ਗਈ ਗਰੀਬ ਦਾ। ਮੇਰੇ ਲੋ ਆ ਮੈਡਮ ਜੀ ਥੂ।
ਉਹਦੀ ਵੀਡੀਓ ਆਉਣ ਲੱਗੀਆਂ ਜਾਂ ਇਹ ਪਾਉਣ ਲੱਗਾ, ਇਹ ਵੀ ਤਾਂ ਕਿ ਕੋਮਾ 'ਚ ਕਰਕੇ ਇਹਨੂੰ ਯਾਦ ਨਹੀਂ ਹੈ, ਸਾਨੂੰ ਨਹੀਂ ਪਤਾ ਲੱਗਦਾ। ਹੁਣ ਵਿਹਲਾ ਬੈਠਾ ਬੈੱਡ ਤੇ ਕਿੰਨਾ ਕੁ ਟਾਈਮ ਬਹਿ ਸਕਦਾ?
ਉਹ ਤਾਂ ਪੁਰਾਣੀ ਆ ਮੰਮੀ, ਇਦਾਂ ਪਾ ਦਿੰਦਾ।
ਮਾਂ ਨੀ ਮਾਂ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ।
ਬਾਬਾ, ਅਸੀਂ ਵੀ ਗਰੀਬੀ ਦੇਖੀ ਹੈ ਯਾਰ, ਐਂ ਥੋੜੀ ਹੈ ਯਾਰ। But look where we at today, man.
Madam ਜੀ, ਤੁਸੀਂ ਗੱਡੀ ਵੀ ਲਈ ਨਵੀਂ, ਉਹਦੇ ਗਰੀਬ ਦੀ ਲਈ ਨਾ, ਹਨਾ? ਤੇਰਾ ਕੋਈ ਕਰਦਾ ਨਹੀਂ ਵੇਖਦਾ ਤੈਨੂੰ, ਗਰੀਬਾਂ ਦੇ ਪੈਸੇ ਖਾਣ ਤੇ ਹੋਈਆਂ ਹੈ। ਤੁਸੀਂ ਚੰਦ ਵਿਊਜ਼ ਲਾਈਕ ਲਈ ਤੁਸੀਂ ਨੰਗੀਆਂ ਹੋਈ ਜਾਂਦੀਆਂ ਵਾ। ਬਹੁਤ ਜ਼ਿਆਦਾ ਗੰਦ ਪੈ ਗਿਆ ਇੰਸਟਾ ਤੇ। ਲੋ, ਮੈਡਮ ਦੀਆਂ ਰੀਲਾਂ ਵੀ ਦਿਖਾਓ ਮੈਡਮ।
ਨਇਆ ਮੁੰਡਾ ਨਹਿਰਾਂ 'ਚ ਸਮੁੰਦਰੀ ਜਹਾਜ਼ ਡੱਕ ਲੈ ਨੀ।
ਮੰਨ ਮੇਰਾ ਮਹਿੰਦੀ ਕਲੀ, ਉਮਰ ਮੇਰੀ ਅਠਾਰਾਂ।
ਤੇ ਕੋੜ ਕੇ ਲਈ ਪੂਛ ਦੇ ਤੱਕ ਲੱਕ ਵਾ ਆ। ਥੂ ਮੈਡਮ ਜੀ, ਸ਼ਰਮ ਕਰੋ ਮੈਡਮ ਜੀ। ਹੈ ਦੂਸਰੇ ਨੰਬਰ ਤੇ ਆਏ ਨੇ ਬੁਗੜੀ ਵੱਲ। ਬੁਗੜੀ ਨੇ ਆਪਦੇ ਵਿਊਜ਼ ਲਈ ਨਿਆਣੀ ਕੁੜੀ ਮਾਰ ਲਈ।
ਮੈਂ ਫੇਰ ਤਾਰੀ ਲਾਊਂ ਸਿਵਿਆਂ ਚ।
ਕਰ ਲੋ ਕਿ ਹੁਣ ਭਾਂਡਾ ਕੁੜੇ। ਚੰਦ ਵਿਊਜ਼ ਲਈ ਹੁਣ ਉਹਦੀ ਕੁੜੀ ਦੀ ਡੈਥ ਵੀ ਹੋ ਗਈ ਆ, ਉਹ ਤੋਂ ਵਿਊਜ਼ ਲੈਂਦੇ ਆ, ਚਾਰ ਪੰਜ ਰੀਲਾਂ ਪਾਤੀਆਂ ਕੁੜੀ ਤੇ। ਹੁਣ ਕੁੜੀ ਤੋਂ ਬਾਅਦ ਅਗਲੇ ਦਿਨ ਗਾਣੇ ਤੇ ਰੀਲ ਪਾ ਦਿੰਦੀ ਆ ਇਹ। ਥੱਲੇ ਕਮੈਂਟਾਂ 'ਚ ਲੋਕੀ ਗਾਲਾਂ
ਥੋੜਾ ਗੱਭਰੂ ਦਾ ਸੋਚੇ ਵੇ ਲਾਣਾ ਤੂੰ ਰੋਕ, ਚੰਗੇ ਭਾਗ ਹੁੰਦੇ ਨੇ।
ਕੱਢਦੇ ਵੀ ਤੁਹਾਨੂੰ ਸ਼ਰਮ ਨਹੀਂ ਹੈਗੀ, ਤੁਹਾਡੀ ਕੁੜੀ ਦੀ ਡੈਥ ਹੋਈ ਆ। ਇੱਥੋਂ ਗੱਲ ਨੋਟ ਕਰੋ, ਜੇ ਹੁੰਦਾ ਮੁੰਡਾ, ਇਹਨਾਂ ਨੇ ਮੇਰੇ ਸਾਲਿਆਂ ਨੇ ਕੰਧਾਂ 'ਚ ਸਿਰ ਮਾਰ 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 ਮਰ ਜਾਣਾ ਸੀ ਵੀ ਸਾਡਾ ਮੁੰਡਾ ਚੱਲ ਗਿਆ। ਉਹ ਸੀ ਕੁੜੀ, ਤਾਂ ਨਹੀਂ ਸ਼ਰਮ ਹੈਗੀ ਇਹਨਾਂ ਨੂੰ। ਇਹਨਾਂ ਨੇ ਸ਼ਰਮ ਵੇਚ ਕੇ ਖਾ ਲਈ। ਤੁਹਾਨੂੰ ਮੈਂ ਦੱਸਾਂ, ਇਹਨਾਂ ਨੇ ਆਪਣਾ ਯੂਥ ਬਹੁਤ ਵਿਗਾੜਤਾ ਵਾ। ਅੱਜ ਕੱਲ ਦੇ ਤੁਸੀਂ ਭੂਏ ਚੜਾਏ, ਇਹਨਾਂ ਦੇ ਪੰਜ ਪੰਜ ਹਜ਼ਾਰ ਫਾਲੋਅਰ ਆ ਤੇ ਸਿਰੇ ਚੜੇ ਆ। ਇੱਕ ਬਾਵਾ ਟੈਂਪੂ ਜਿਹੜਾ ਆਂਦਾ ਮੇਰਾ ਚੈਨਲ ਹੀ ਡਾਤਾ। ਉਹ ਤੇਰਾ ਚੈਨਲ ਕਿਹਨੇ ਕਰਨਾ ਭਲਾ, ਮੈਨੂੰ ਇਹ ਦੱਸ। ਜੋ ਜਾਣਦੇ ਤੇ ਝੂਠ ਮਾਰਦਾ। ਹੁਣ ਆਲੇ ਵੱਡੀ ਗੁੰਡ ਵਾਲੀ ਤੇ ਆ ਮੈਡਮ ਜੀ ਥੂ।
ਚਾਚਾ, ਆ ਲੱਤਾਂ ਫੜੀ।
ਕੋਈ ਮੇਰੇ ਜਿੰਨੀ ਦਿਲ
ਏਦਾਂ ਆਸਰਾ ਰੱਖੂਗਾ।
पीछे देखो, पीछे।
ਮੈਡਮ ਜੀ, ਆਹ ਕੀ ਇਹ ਸਾਜਾ ਕੱਢਿਆ, ਪਹਿਲਾਂ ਮੈਨੂੰ ਇਹ ਦੱਸੋ। ਆ ਜੋ ਇਹਨਾਂ ਦੇ ਆਉਂਦਾ ਜੇ ਪਿੱਛੇ ਕੌਰ। ਆ ਲੋ, ਪਹਿਲੀ ਮੈਡਮ ਮੇਰੇ ਨਾਂ ਤੋਂ। ਚਲੋ ਮੈਡਮ ਜੀ, ਦਿਖਾਓ ਕੀ ਟੈਲੈਂਟ ਤੁਹਾਡੇ ਕੋਲ।
ਕਿਆ ਸਮਾਂ, ਕਿਆ ਜ਼ਮਾਨਾ।
ਮੈਡਮ ਜੀ, ਇਹ ਟੈਲੈਂਟ ਛੱਡਿਓ ਨਾ, ਇਹ ਟੈਲੈਂਟ ਨਹੀਂ ਜੋ ਮਿਲਦਾ ਚਿੱਤੜ ਦਿਖਾਉਣ ਦਾ। ਇਹਦੇ ਵਿੱਚ comment thank you, love you, beautiful, ਮੇਰੇ ਵਰਗੇ। ਉਹ ਸ਼ਰਮ ਕਰੋ ਸਾਲਿਓ, ਤੁਹਾਡੇ ਘਰੇ ਵੀ ਭੈਣਾਂ ਗਈਆਂ। ਲੱਖ ਦੀ ਲਾਹਨਤ ਜਿਹੜੇ ਇਹਨਾਂ ਗਸਤੀਆਂ ਨੂੰ ਫੋਲੋ ਕਰਦੇ ਆ। ਪਰ ਨਹੀਂ, ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਨਾ, ਇਹ ਮਿੰਟ 'ਚ ਫੋਲੋ। ਸਾਡੇ ਵਰਗੇ ਜਿਹੜੇ ਕੋਈ ਯੂਥ ਨੂੰ ਮੈਸੇਜ ਦੇਂਦੇ ਨਾ, ਸਾਨੂੰ ਨਹੀਂ ਫੋਲੋ ਕਰਨਾ ਨਾ ਭਾਊ। ਇਹ ਵੀ ਗਾਲਾਂ ਕੱਢਦੇ ਕੁੜੀਆਂ ਨੂੰ ਗੰਦੀਆਂ। ਹਾਏ ਵੀਰ, ਸਾਡੇ ਲੋਕ ਨਾ ਇਹਨਾਂ ਨੂੰ ਡੱਕੀਏ ਨਾ, ਇਹ ਤੇ ਨੰਗੀਆਂ ਹੋ ਜਾਣ। ਬਸ ਥੋੜਾ ਚਿਹਰਾ, ਇਹ ਤੇ ਇੰਨੇ ਇੰਨੇ ਕੱਪੜਿਆਂ 'ਚ ਆ ਗਈਆਂ ਨਾ, ਥੋੜਾ ਚਿਹਰਾ ਇਹਨਾਂ ਨੇ ਤੇ ਟੇਪ ਹੀ ਲਾ ਲਿਆ ਕਰਨੀ ਆ ਬਸ। ਅੱਜ ਲਈ ਇੰਨੀ ਕੁ ਵੀਡੀਓ ਵੀ, ਵੀਡੀਓ ਚੰਗੀ ਹੋਈ ਤੇ ਸ਼ੇਅਰ, ਲਾਈਕ, ਆਪਣੇ ਸਬਸਕ੍ਰਾਈਬ ਕਰ ਲਿਓ ਬਸ।